ਤੁਸੀਂ ਐਂ ਕਰੋ ਜੀ, ਤੁਸੀਂ ਮੈਨੂੰ ਅੰਗਰੇਜ਼ੀ ਸਿਖਾਓ।
ਹੂੰ
ਜਦ ਬੰਤ ਆ ਗਿਆ ਉਹਨੂੰ ਮੈਂ ਪੁੱਛ ਲਾਂਗੀ ਵੀ ਕਿੰਨਾ ਕਿਲੋਮੀਟਰ ਗਿਆ, ਫਿਰ ਮੈਂ ਤੁਹਾਨੂੰ ਦੱਸ ਦਾਂਗੀ।
ਇਹ ਤਾਂ ਬੀਬੀ ਗੱਲ ਨਹੀਂ ਬਣੀ ਇਹ ਫਿਰ ਤੈਨੂੰ। ਹੂੰ
How dare you of sleeping with me?
ਹੈਂ?
Shut up. ਇਹ ਮੈਨੂੰ ਕੀ ਪਤਾ, ਹੁਣੇ ਬੰਤ ਨੂੰ ਪੁੱਛੀਏ ਜਦ ਆ ਜਾਊਗਾ।
ਉਹ ਬੀਬੀ ਸਵਾਲ ਤਾਂ ਹੁਣ ਤਾਂ ਹੀ ਨਿਕਲੂਗਾ ਨਾ ਜੇ ਤੂੰ ਦੱਸੇਂਗੀ। ਹੁਣ ਦਿਮਾਗ ਦਾ ਤੇਰਾ ਦੇਖਣਾ, ਬੰਤ ਦਾ ਥੋੜਾ ਦੇਖਣਾ।
ਕਮਾਲ ਕਰਦੇ ਆ ਤੁਸੀਂ ਸਰ ਜੀ, ਗਿਆ ਉਹ।
ਫਿਰ ਤੇ ਬਾਰਾਂ ਵਜੇ ਲਾਈਟ ਆ ਜੂਗੀ। ਇੱਕ ਬੱਚ ਲੈ ਲਾਈਟ ਕਿਤੇ ਨੇੜੇ ਨਾ ਤੇੜੇ। ਲਾਈਟ ਆਵੇ ਨਾ ਆਵੇ, ਇਹ ਜ਼ਰੂਰ ਆ ਜੂਗੀ। ਆ ਜਾ ਆ ਜਾ ਆ ਜਾ ਆ ਜਾ, ਲੰਘਿਆ।
ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ। ਤੈਨੂੰ ਕਹਿੰਦਾ ਦੁਪਹਿਰ ਨੂੰ ਨਹੀਂ ਆਣਾ ਹੈਗਾ।
ਸਰ ਜੀ ਫਿਰ ਸ਼ਾਮ ਨੂੰ ਤਾਂ ਤੁਹਾਨੂੰ ਪਤਾ ਰੋਟੀ ਟੁੱਕ ਦਾ ਟਾਈਮ ਹੋ ਜਾਂਦਾ, ਫਿਰ ਟਾਈਮ ਨਹੀਂ ਲੱਗਦਾ। ਮੈਂ ਕਿਹਾ ਚੱਲ ਦੁਪਹਿਰੇ ਦੁਪਹਿਰੇ ਜਾ ਕੇ ਮੈਂ ਆਪਣੀ ਕਲਾਸ ਲੈ ਆਵਾਂ।
ਦੁਪਹਿਰੇ ਦੁਪਹਿਰੇ ਜਾ ਕੇ ਲੈ, ਆਪਣੇ ਆਪਣੇ ਕੰਮਾਂ ਦਾ ਸਾਰਿਆਂ ਨੂੰ ਪਿਆ ਤੇ ਮੈਂ ਪਾਣੀ ਲਾਣਾ ਹੈ, ਹੁਣ ਲਾਈਟ ਆਣੀ ਵਾਲੀ ਆ।
ਓਹੋ ਸਰ ਜੀ, ਤੁਸੀਂ ਆਪ ਪਾਣੀ ਲਾਉਂਦੇ ਆ?
ਹੋਰ।
ਲੈ ਕੋਈ ਬੰਦਾ ਬੁੰਦਾ ਰੱਖ ਲਓ ਰੇ।
ਲੈ ਬੰਦਾ ਰੱਖ ਲੋ, ਖਰਚਾ ਨਹੀਂ ਲਊਗਾ ਬੰਦਾ, ਕਿ ਫ੍ਰੀ ਕੰਮ ਕਰੂਗਾ ਇੱਥੇ?
ਫਿਰ ਤੁਸੀਂ ਇੰਨਾ ਤਾਂ ਕਮਾਉਂਦੇ ਆ ਜੀ, ਦੇ ਦਿਆ ਕਰੋ ਬੰਦੇ ਨੂੰ।
ਕਿੱਥੇ ਕਮਾਉਂਦੇ ਆ? ਅੱਜ ਦੇ ਟਾਈਮ ਤੇ ਬੀਬੀ ਬਹੁਤ ਮਹਿੰਗਾਈ ਆ। ਆ ਬੱਚਿਆਂ ਦੀ ਫੀਸਾਂ ਨਾਲ ਵੀ ਨਹੀਂ ਕੁਛ ਬਣਦਾ, ਸਾਰਾ ਰਲਾ ਮਿਲਾ ਕੇ ਤਾਂ ਗੁਜ਼ਾਰਾ ਚੱਲਦਾ ਘਰ ਦਾ।
ਹੈ ਜੀ?
ਔਰ
ਅੱਛਾ ਸਰ ਜੀ, ਜਿਹੜੀ ਤੁਸੀਂ ਮੈਨੂੰ ਅੰਗਰੇਜ਼ੀ ਸਿਖਾਈ ਸੀ ਜੀ, ਉਹ ਫੇਰ ਮੈਂ ਬੋਲੀ ਜੀ, ਮੇਰਾ ਤਾਂ ਫੇਰ ਪੰਗਾ ਪੈ ਗਿਆ ਬੰਦੇ ਨਾਲ।
ਹਾਂ,
ਬੰਦੇ ਨੇ ਪਹਿਲਾਂ ਤਾਂ ਮੈਨੂੰ ਗਾਲਾਂ ਕੱਢੀਆਂ, ਫਿਰ ਉਹਨੇ ਇੱਕ ਮੇਰੇ ਥੱਪੜ ਮਾਰਿਆ।
ਅੱਛਾ। ਅੱਛਾ।
ਮੈਨੂੰ ਕਹਿੰਦਾ ਕਹਿੰਦਾ ਜੇ ਤੂੰ ਹੁਣ ਬੋਲੀ ਆ ਨਾ ਫੇਰ ਦੇਖ ਲਈ।
ਹੂੰ ਅੱਛਾ,
ਮੈਂ ਕਿਹਾ ਤੂੰ ਮੈਨੂੰ ਰੋਕ ਕੇ ਦਿਖਾ, ਮੇਰੇ ਸਰ ਨੇ ਸਿਖਾਈ ਆ। ਮੈਂ ਫੇਰ ਅੰਗਰੇਜ਼ੀ ਬੋਲੀ।
ਨਾ ਮੇਰੇ ਨਾਂ ਤਾਂ ਨਹੀਂ ਲੈ ਦਿਆ ਕੋਈ ਗਲਤ ਤਾਂ ਨਹੀਂ ਬੋਲਿਆ ਹੀ?
ਨਾ ਜੀ ਸਰ ਜੀ, ਮੈਂ ਤੁਹਾਡਾ ਨਾਮ ਨਹੀਂ ਲਿਆ ਜੀ।
ਹੋਰ ਕਿਸਕਾ ਲਿਆ ਥਾ?
Bant pardhan ਦਾ ਜੀ।
ਹਾਂ, ਇਹ ਬਾਤ ਠੀਕ ਹੈ।
ਹਾਂ, ਫਿਰ ਉਹ Bant pardhan ਦਾ ਨਾਮ ਸੁਣ ਕੇ ਪਹਿਲਾਂ ਤਾਂ ਚੁੱਪ ਕਰ ਗਿਆ, ਰੋਬ ਜਿਹਾ ਪੈ ਗਿਆ ਉਹਦੇ ਤੇ।
ਅੱਛਾ। ਅੱਛਾ।
ਮੈਂ ਕਿਹਾ ਲੈ ਵੀ ਕੰਮ ਲੋਟ ਆ ਗਿਆ ਮੇਰਾ।
ਅੱਛਾ।
ਮੈਂ ਤਾਂ ਉਹੀ ਅੱਖਰ ਉਹਨੂੰ ਫੇਰ ਬੋਲਤੇ।
ਐਸੇ ਕਿਆ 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 ਕਹਾ ਥਾ ਤੂੰ?
ਫੇਰ ਸੁਣੋ ਤਾਂ ਸਰ ਜੀ, ਮੈਨੂੰ ਕਹਿੰਦਾ ਜੇ ਕਹਿੰਦਾ ਮੈਂ ਤਾਂ ਹੁਣ ਤੇਰੀ ਥਾਣੇ 'ਚ ਰਿਪੋਰਟ ਕਰੂੰਗਾ।
ਹਾਂ, ਇਹੋ ਜਿਹਾ ਕੀ ਕੀ ਕਹਿ ਕੇ ਆਈ ਉਸ ਨੂੰ?
ਮੈਂ ਉਹਨੂੰ ਕਿਹਾ how dare you of sleeping with me?
ਹੂੰ ਹੈਂ?
Shut up.
ਆਹ ਤਾਂ ਜਮਾ ਬੇੜਾ ਗਰਕ ਕਰਦੇ ਅੰਗਰੇਜ਼ੀ ਦਾ।
ਕੀ ਮਤਲਬ ਜੀ?
ਸਲੀਪਿੰਗ ਦਾ ਮਤਲਬ ਤਾਂ ਸੋਣਾ ਹੁੰਦਾ। ਹਾਊਸ ਹੋਰ ਰਾਤ ਨੂੰ ਸੌਂਦੇ ਆ ਜਿਵੇਂ।
ਸੋਣਾ? ਅੱਛਾ ਜੀ, ਹਾਏ ਅੱਛਾ ਜੀ।
ਬਾਬਾ ਤੂੰ ਰਹਿਣ ਦੇ, ਤੂੰ ਅੱਜ ਅੰਗਰੇਜ਼ੀ ਦੇ ਪਹਿਲਾਂ ਸਟੋਪ ਲਾਉਂਦੇ ਆ ਇੱਥੇ। ਪਹਿਲਾਂ ਤੈਨੂੰ ਮੈਂ ਜੇ ਸਿੱਖਣਾ ਤਾਂ ਤੈਨੂੰ ਟੈਸਟ ਦੇਣਾ ਪੈਣਾ ਬਸ, ਹੋਰ ਕੋਈ ਇਲਾਜ ਨਹੀਂ ਹੈਗਾ।
ਸਰ ਜੀ ਕਾਹਦਾ ਟੈਸਟ ਜੀ? ਫਿਰ ਮੈਂ ਬਾਹਰ ਕਿੱਦਾਂ ਜਾਊਂਗੀ ਜੀ? ਮੈਨੂੰ ਤਾਂ ਆਈਲੈਟਸ ਕਰਨੀ ਆ।
ਆਈਲੈਟਸ ਕਰਨੀ ਆ ਪਰ ਅੰਗਰੇਜ਼ੀ ਸਿੱਖਣੀ ਆ ਕੋਈ ਬੀਬੀ ਤੇਰਾ ਮੈਨੂੰ ਪਤਾ ਤਾਂ ਲੱਗੇ ਵੀ ਦਿਮਾਗ ਇਹੋ ਪਕੜ ਕਰਦਾ ਅੰਗਰੇਜ਼ੀ ਦੀ ਕਿ ਨਹੀਂ ਕਰਦਾ।
ਹਾਂ ਹਾਂ, ਦਿਮਾਗ ਦੀ ਗੱਲ ਤਾਂ ਛੱਡ ਦੋ ਤੁਸੀਂ, ਦਿਮਾਗ ਤਾਂ ਮੇਰਾ ਬਹੁਤ ਤੇਜ਼ ਹੈ।
ਹੂੰ
ਚਾਰ ਭਰੇ ਘਰਾਂ 'ਚ ਕੋਈ ਗੱਲਾਂ ਹੋਣ ਨਾ, ਮੈਨੂੰ ਉਹ ਵੀ ਪਤਾ ਲੱਗ ਜਾਂਦਾ ਕੀ ਗੱਲ ਹੋ ਰਹੀ ਆ।
ਹਾਂ, ਅੱਛਾ।
ਦਿਮਾਗ ਤਾਂ ਮੇਰਾ ਐਂ ਚੱਲਦਾ ਜੀ ਜਿਵੇਂ ਬਸ ਪੁੱਛੋ ਨਾ।
ਬੀਬੀ ਜਿਹੜੀ ਇਹ ਗੱਲਾਂ ਹੁੰਦੀਆਂ ਤੀ- ਤੀਵੀਆਂ ਦੀਆਂ, ਇਹ ਕੁਝ ਹੋਰ ਹੁੰਦੀਆਂ, ਜਿਹੜਾ ਹਿਸਾਬ ਕਿਤਾਬ ਵਾਲੀਆਂ ਗੱਲਾਂ ਉਹ ਹੁੰਦੀਆਂ ਕੁਝ ਹੋਰ ਆ।
ਹੁਣ ਮੈਂ ਤੈਨੂੰ ਜੇ ਤਾਂ ਅੰਗਰੇਜ਼ੀ ਸਿੱਖਣੀ ਆ, ਪਹਿਲਾਂ ਤੈਨੂੰ ਇੱਕ ਸਵਾਲ ਦਿਆ ਕਰਾਂਗਾ ਬੁੱਝਣ ਨੂੰ।
ਸਰ ਜੀ, ਹੁਣ ਆਹ ਅੰਗਰੇਜ਼ੀ ਦਾ ਸਵਾਲ ਨਾਲ ਕੀ ਮਤਲਬ ਆ?
ਹਿਸਾਬ ਕਿਤਾਬ ਦਾ ਅੰਗਰੇਜ਼ੀ ਦੇ ਨਾਲ ਮਤਲਬ ਹੈ, ਥੋੜਾ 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 ਮੇਲ ਹੁੰਦਾ।
ਚਲ ਠੀਕ ਹੈ ਸਰ ਜੀ, ਫਿਰ ਤੁਸੀਂ ਪੁੱਛ ਲਓ ਜਿਹੜਾ ਪੁੱਛਣਾ। ਸਵਾਲ ਤਾਂ ਮੈਂ ਐ ਕੱਢ ਦਿੰਨੀ ਆ ਇੱਕ ਮਿੰਟ 'ਚ। ਮੈਨੂੰ ਤਾਂ ਮੇਰੇ ਅੱਗੇ ਤਾਂ ਪਿੰਡ 'ਚ ਨਹੀਂ ਕੋਈ ਬੋਲਦਾ।
ਲੈ ਤੈਨੂੰ ਹਾਂ। ਅੱਛਾ।
ਜਿਹੜਾ ਕੋਈ ਬੋਲਦਾ, ਮੈਂ ਤਾਂ ਠਾ ਜਵਾਬ ਦੇ ਦਿੰਦੀ ਆ ਉਹਦਾ।
ਅੱਛਾ, ਜਲਦੀ ਕਰ ਫਿਰ, ਮੇਰੀ ਲਾਈਟ ਆ ਜਾਏਗੀ। ਜਲਦੀ ਜਲਦੀ ਕਲਾਸ ਲੱਗ ਆ।
ਹਾਂਜੀ।
ਦੇ ਕਾਪੀ ਪਹਿਲਾਂ ਮੈਨੂੰ।
ਅੱਛਾ, ਕਾਪੀ 'ਚ ਜੀ।
ਪੈਨ ਕੱਢ, ਕਾ- ਕਾਪੀ ਪੈਨ ਦੇ। ਹਾਂ, ਦੇਖ।
ਹਾਂਜੀ।
ਇਹ ਜਿਹੜਾ ਗੋਲ ਨਿਸ਼ਾਨ ਹੈ, ਇੱਥੇ ਸਮਝ ਲੈ ਆਪਾਂ ਬੈਠੇ ਆ।
ਹਾਂਜੀ। ਮੰਜੇ ਤੇ?
ਹਾਂ ਹਾਂ, ਮੰਨ ਲੈ।
ਅੱਛਾ ਜੀ, ਮੰਜੇ ਤੇ ਬੈਠੇ ਆ।
ਇੱਥੋਂ ਆਪਾਂ ਨੇ Bant pardhan ਨੂੰ ਭੇਜਿਆ ਉੱਤਰ ਵੱਲ।
ਉੱਤਰ ਵੱਲ? ਸਾਰੇ ਉੱਤਰ ਕੀ ਆ ਜੀ?
ਹਾਂ।
ਇਹ ਕਿਹੜਾ ਸ਼ਹਿਰ ਆ?
ਉੱਤਰ ਦਾ ਨਹੀਂ ਪਤਾ?
ਨਾ ਜੀ।
ਤੈਨੂੰ ਪੱਛਮ ਦਾ ਵੀ ਨਹੀਂ ਪਤਾ ਹੋਣਾ ਫਿਰ ਤਾਂ।
ਨਾ ਜੀ, ਮੈਂ ਤਾਂ ਸੁਣੇ ਪਹਿਲੀ ਵਾਰੀ ਆ।
ਇਹਦਾ ਦੱਖਣ ਦਾ ਵੀ ਨਹੀਂ ਪਤਾ?
ਨਾ ਜੀ।
ਪੂਰਬ ਦਾ?
ਇਹ ਦੱਸਿਆ ਹੀ ਨਹੀਂ ਕਿਸੇ ਨੇ ਕਦੇ।
ਫਿਰ ਤੂੰ ਪੜ੍ਹੀ ਕਿਵੇਂ ਆ? ਫਿਰ ਅੰਗਰੇਜ਼ੀ ਕਿਵੇਂ ਆ ਜਾਏਗੀ ਜੇ ਬੇ- ਬੇਬੇ ਤੈਨੂੰ ਇਹਦਾ ਬੇਸਿਕ ਚੀਜ਼ਾਂ ਦਾ ਨਹੀਂ ਪਤਾ ਹੈਗਾ?
ਸਰ ਜੀ, ਫਿਰ ਦੱਸ ਦਿਓ ਮੈਨੂੰ ਤੁਸੀਂ।
ਦੇਖ, ਜਿੱਥੋਂ ਦਾ ਸੂਰਜ ਚੜ੍ਹੇਗਾ, ਉਹ ਤਾਂ ਹੋਇਆ ਪੂਰਬ।
ਅੱਛਾ ਜੀ। ਅੱਛਾ ਜੀ, ਪੂਰਬ ਹੋ ਗਿਆ।
ਹਾਂ, ਫਿਰ ਤੈਨੂੰ ਮੈਂ ਅੰਗਰੇਜ਼ੀ ਵੀ ਸਿਖਾਵਾਂਗਾ ਵੀ ਸੂਰਜ ਦੀ, ਠੀਕ ਆ?
ਅੱਛਾ ਅੱਛਾ, ਠੀਕ ਹੈ ਜੀ।
ਜਿੱਥੋਂ ਛਿਪੇਗਾ, ਉੱਥੇ ਹੋ ਗਿਆ ਪੱਛਮ।
ਹੂੰ। ਅੱਛਾ ਜੀ।
ਜਿਹੜਾ ਇਹਦੇ ਸੱਜੇ ਸਾਈਡ ਰਹਿ ਗਿਆ, ਉਹ ਹੋ ਗਿਆ ਦੱਖਣ।
ਅੱਛਾ ਜੀ।
ਜਿਹੜਾ ਖੱਬੀ ਸਾਈਡ ਰਹਿ ਗਿਆ, ਉਹ ਹੋ ਗਿਆ ਉੱਤਰ।
ਅੱਛਾ ਜੀ, ਖੱਬੀ ਸਾਈਡ ਉੱਤਰ ਹੋ ਗਿਆ ਜੀ।
ਹਾਂ, ਇਹ ਇਹ ਹੈਗਾ ਦਿਸ਼ਾਵਾਂ ਦੇ ਨਾਮ, ਚਾਰ ਕੋਣਿਆਂ ਦੇ ਨਾਮ, ਜਗ ਸਿੱਧਾ ਗੱਲ ਹੈ, ਚਾਰ ਖੂੰਜਿਆਂ ਦੇ ਨਾਮ।
ਅੱਛਾ ਜੀ। ਅੱਛਾ ਜੀ।
ਧਰਤੀ ਦੇ ਚਾਰ ਖੂੰਜੇ ਆ ਤੇ ਉਹਨਾਂ ਦੇ ਚਾਰਾਂ ਦੇ ਚਾਰ ਨਾਮ ਆ।
ਹਾਂਜੀ। ਠੀਕ ਆ ਜੀ।
ਸਮਝ ਆ ਗਈ?
ਹਾਂਜੀ, ਆ ਗਈ ਜੀ।
ਠੀਕ ਆ। ਹੁਣ ਦੇਖ, ਆਪਾਂ ਨੇ Bant pardhan ਨੂੰ ਭੇਜਿਆ ਉੱਤਰ ਵੱਲ।
ਸਰ ਜੀ, Bant pardhan ਉੱਤਰ 'ਚ ਕੀ ਕਰਨ ਜਾਊਗਾ?
ਉਹ ਉੱਤਰ ਵੱਲ, ਉੱਤਰ ਵੱਲ, ਉੱਤਰ ਚ ਥੋੜਾ ਭੇਜਣਾ ਆਪਾਂ ਨੇ।
ਫਿਰ ਉੱਤਰ ਵੱਲ ਉਹ ਕੀ ਕਰਨ ਜਾਏਗਾ? ਉਹਦਾ ਕੰਮ ਕੀ ਹੈ ਉੱਤਰ 'ਚ?
ਆਪਾਂ ਨੇ ਸਵਾਲ ਕੱਢਣਾ, ਫਿਰ ਉਹਨੂੰ ਭੇਜਣਾ ਤਾਂ ਪੈਣਾ।
ਲੈ, ਕਮਾਲ ਕਰਦੇ ਆ ਸਰ ਜੀ, ਕੋਈ ਹੋਰ ਬੰਦੇ ਨੂੰ ਭੇਜ ਲਓ।
ਹੋਰ ਕਿਹਨੂੰ ਭੇਜੀਏ ਹੁਣ? ਬੰਤ ਕਹੇ ਲੱਗਦਾ, ਉਹਨੂੰ ਹੀ ਭੇਜਾਂਗੇ।
ਕਿੱਧਰ ਨੂੰ ਗਿਆ ਫਿਰ ਉਹ?
ਆ ਮੰਨ ਲਗੇ ਅ, ਇਹ ਆਪਾਂ ਇੱਧਰ ਨੂੰ ਘੁਮਾ ਲਿਆ, ਇਹ ਇੱਧਰ ਨੂੰ।
ਅੱਛਾ ਜੀ।
ਇੱਥੋਂ ਗਿਆ ਉੱਤਰ ਵੱਲ।
ਯਾਨੀ ਇੱਧਰ ਨੂੰ ਚਲਾ ਗਿਆ?
ਹਾਂ, ਇੱਧਰ ਨੂੰ ਚਲਾ ਗਿਆ। ਹੁਣ ਸਮਝ ਆ ਰਹੀ ਹੈ ਨਾ? ਆ ਦੇਖ, ਮੈਂ ਦਿਸ਼ਾ ਵੀ ਇੱਧਰ ਕਰਦੀ, ਉੱਤਰ ਵੱਲ।
ਸਰ ਜੀ, ਬੰਤ ਦਿਖਦਾ ਤਾਂ ਹੈ ਨਹੀਂ ਕਿਤੇ।
ਉਹ ਦਿਖੇਗਾ ਨਹੀਂ, ਉਹ ਤਾਂ ਸਵਾਲ ਸਵਾਲ ਦੇ ਵਿੱਚ ਹੈ, ਦਿਖ ਦੇਗਾ ਨਹੀਂ ਉਹ। ਸਵਾਲ ਦੇ ਵਿੱਚ ਪਾਇਆ ਆਪਾਂ ਨੇ।
ਸਰ, ਫਿਰ ਕੋਈ ਹੋਰ ਬੰਦੇ ਨੂੰ ਪਾ ਲਓ ਤੁਸੀਂ ਜੀ।
ਉਹ ਕਹਿਣੀ ਬੰਤ ਲੱਗਦਾ ਆਪਣੇ।
ਅੱਛਾ ਜੀ।
ਹੋਰ ਕੋਈ ਬੰਦੇ ਨੂੰ ਕਿਵੇਂ, ਹੋਰ ਕੋਈ ਬੰਦਾ ਕਹਿ ਨਹੀਂ ਲੱਗਦਾ ਆਪਣੇ, ਇਸ ਕਰਕੇ ਆਪਾਂ ਨੇ ਬੰਤ ਪਾਇਆ ਵੀ ਤੈਨੂੰ ਸਮਝ ਆ ਜੇ।
ਸਰ ਜੀ, ਕਿੰਨੇ ਵਜੇ ਗਿਆ ਜੀ ਉਹ?
ਚਲੋ ਐ ਮੰਨ ਲੈ ਵੀ ਤੜਕੀ ਪੰਜ ਵਜੇ ਲੰਘ ਗਿਆ।
ਕਮਾਲ ਕਰਦੇ ਆ ਸਰ ਜੀ, ਉਹ ਦਸ ਗਿਆਰਾਂ ਵਜੇ ਤੋਂ ਪਹਿਲਾਂ ਤਾਂ ਉੱਠਦਾ ਨਹੀਂ ਹੈਗਾ, ਪੰਜ ਵਜੇ ਕਿਵੇਂ ਵਗ ਜੂਗਾ?
ਮੈਂ ਇਹ ਕਹਿ ਰਿਹਾ ਕਿ ਉਹ ਆਪਾਂ ਨੇ ਨਕਲੀ ਕਰੈਕਟਰ ਪਾਇਆ, ਉਹ ਅਸਲੀ ਬੰਤ ਨਹੀਂ ਹੈਗਾ, ਨਕਲੀ ਬੰਤ ਆ।
ਅੱਛਾ ਜੀ।
ਹਾਂ, ਠੀਕ ਆ।
ਹੂੰ।
ਉੱਤਰ ਵੱਲ ਗਿਆ ਪੰਜ ਕਿਲੋਮੀਟਰ, ਫੇਰ ਉੱਥੋਂ ਪੂਰਬ ਵੱਲ ਮੁੜ ਗਿਆ।
ਹਾਂਜੀ, ਠੀਕ ਆ ਜੀ। ਅੱਛਾ ਜੀ, ਇਹ ਤਾਂ ਐਵੇਂ ਧੱਕੇ ਖਾਂਦਾ ਫਿਰੀ ਜਾਂਦਾ ਜੀ, ਪਹਿਲਾਂ ਕੀ ਪਿਆ ਇਹਦਾ ਉੱਥੇ?
ਉਹ ਚਲੋ ਤਾਂ ਆਪਾਂ ਬਾਅਦ ਚ ਦੱਸਾਂਗੇ ਵੀ ਕੀ ਪਿਆ ਸੀਗਾ, ਕੀ ਕੱਢਣਾ ਆਪਾਂ ਨੇ, ਠੀਕ ਆ। ਇੱਧਰ ਨੂੰ ਗਿਆ ਹੁਣ ਪੂਰਬ ਵੱਲ ਨੂੰ ਉਹ ਚਾਰ ਕਿਲੋਮੀਟਰ।
ਲੈ ਨੌਂ ਕਿਲੋਮੀਟਰ ਚਲੇਗਾ, ਗੱਲ ਨਹੀਂ ਬਾਤ ਨਹੀਂ।
ਆ ਚਲੋ ਕੋਈ ਗੱਲ ਨਹੀਂ, ਗੱਲ ਨਹੀਂ, ਜਾਂਦੇ ਜਾਂਦੇ ਉਹਦੀ ਮਰਜ਼ੀ ਆ ਅਗਲੇ ਦੀ, ਜਿੰਨਾ ਮਰਜ਼ੀ ਤੁਰੇ, ਕੀ ਪਤਾ ਸਵੇਰ ਦੀ ਸੈਰ ਨੂੰ ਗਿਆ ਹੋਵੇ, ਠੀਕ ਆ।
ਅੱਛਾ ਜੀ। ਸਰ ਮੈਂ ਤਾਂ ਇਹ ਸੋਚਦੀ ਆ ਜੀ, ਹੁਣ ਉਹ ਵਗ ਤਾਂ ਗਿਆ, ਉਹ ਮੁੜੂਗਾ ਕਦ?
ਉਹਨੂੰ ਮੋੜਦੇ ਆ ਬਸ, ਮੋੜ ਮੈਂ ਮੋੜਨ ਲੱਗਿਆ ਹੁਣ।
ਹੂੰ।
ਚਾਰ ਕਿਲੋਮੀਟਰ ਚਲਾ ਗਿਆ।
ਹਾਂ ਜੀ।
ਹੁਣ ਉਸਨੇ ਵਾਪਸ ਨਹੀਂ ਆਣਾ ਹੈਗਾ ਉਸ ਰਸਤੇ ਨੂੰ। ਉਹਨੇ
ਲੈ ਸਰ ਫਿਰ ਉਹ ਤਾਂ ਉੱਥੇ ਗੁੰਮ ਜੂਗਾ ਜੀ, ਉਹ ਕਿੱਥੇ ਨੂੰ ਆਊਗਾ?
ਬਸ ਉਹਨੂੰ ਆਪਾਂ ਬੁਲਾਉਂਦੇ ਆ, ਸਿੱਧਾ ਹੀ ਬੁਲਾਉਂਦੇ ਆ।
ਲੈ ਉਹਨੂੰ ਤਾਂ ਰਸਤੇ ਦਾ ਨਹੀਂ ਪਤਾ, ਉਹ ਕਦੇ ਨਹੀਂ ਗਿਆ ਉਰੇ, ਮੈਨੂੰ ਪਤਾ ਉਹਦਾ।
ਮੰਨ ਲਓ ਰਸਤਾ ਰਸਤਾ ਮਤਲਬ ਉਸਨੂੰ ਆਪਾਂ ਸੀਧ ਦੱਸ ਦਾਂਗੇ ਨਾ ਕਿ ਤੂੰ ਸਾਡੇ ਬੋਰ ਤੇ ਵਾਪਸ ਆਣਾ ਮੁੜ ਕੇ।
ਤੁਸੀਂ ਕਿਵੇਂ ਦੱਸੇਂਗੇ ਜੀ, ਉਹਦੇ ਕੋਲ ਤਾਂ ਫੋਨ ਵੀ ਨਹੀਂ ਹੈਗਾ।
ਉਹਨੂੰ ਪਹਿਲਾਂ ਹੀ ਦੱਸ ਕੇ ਭੇਜੇਂਗੇ ਨਾ ਕਿ ਤੂੰ ਇੱਥੇ ਵਾਪਸ ਮੁੜ ਕੇ ਆ ਜਾਣਾ।
ਤੁਸੀਂ ਕਹਿ ਰਹੇ ਹੋ ਨਾਲੇ ਵਗ ਗਿਆ ਜੀ ਉਹ।
ਉਹ ਹੁਣ ਸਵਾਲ ਵੀ ਤਾਂ ਪੂਰਾ ਕਰਨਾ ਕਿਸੇ ਤਰ੍ਹਾਂ, ਹੁਣ ਮੈਂ ਝੂਠ ਸੱਚ ਬੋਲ ਕੇ।
ਅੱਛਾ ਜੀ।
ਗੱਲ ਤਾਂ ਉਹੀ ਹੈ ਕਿ ਮੈਂ ਤੇਰੇ ਦਿਮਾਗ ਦਾ ਟੈਸਟ ਲੈ ਰਿਹਾ ਵੀ ਤੇਰਾ ਦਿਮਾਗ ਚੱਲਦਾ ਜਾਂ ਨਹੀਂ ਚੱਲਦਾ, ਕਿੰਨਾ ਕੁ ਚੱਲਦਾ।
ਫਿਰ ਲੈ ਮੇਰਾ ਕਿੰਨਾ ਤਾਂ ਦਿਮਾਗ ਚੱਲਦਾ ਜੀ ਹੁਣ। ਹੁਣ ਤੁਸੀਂ ਕਹਿ ਰਹੇ, ਹੁਣ ਦੇਖੋ ਜੀ, ਤੁਸੀਂ ਕਹਿ ਰਹੇ ਬੰਤ ਨੂੰ ਉੱਥੇ ਭੇਜਤਾ, ਮੈਂ ਤੁਹਾਨੂੰ ਕਹਿ ਰਹੀ ਹਾਂ ਬੰਤ ਉੱਥੇ ਜਾ ਨਹੀਂ ਸਕਦਾ ਹੈਗਾ ਜੀ, ਇਸ ਤੋਂ ਜ਼ਿਆਦਾ ਮੇਰਾ ਦਿਮਾਗ ਕੀ ਚੱਲੂਗਾ?
ਉਹ ਚੱਲ ਰਿਹਾ। ਹਾਂ ਹਾਂ ਹਾਂ,
ਉਹ ਤਾਂ ਕਦੇ ਉੱਥੇ ਗਿਆ ਨਹੀਂ, ਨਾ ਉਹ ਕਦੇ ਉੱਠਦਾ ਦਸ ਗਿਆਰਾਂ ਵਜੇ ਤੋਂ ਪਹਿਲਾਂ। ਤੁਸੀਂ ਪੰਜ ਵਜੇ ਤੁਸੀਂ ਪੰਜ ਵਜੇ ਉਠਾਈ ਜਾਂਦੇ ਹੋ ਉਹਨੂੰ।
ਇਹਦਾ ਆਪਾਂ ਨੇ ਸਵਾਲ ਦੇ ਵਿੱਚ ਤੋਰਿਆ ਨਾ, ਇਹਦਾ ਸਵਾਲ ਆ, ਸਵਾਲ ਸਵਾਲ ਸਵਾਲ।
ਅੱਛਾ ਜੀ।
ਹਾਂ, ਤੂੰ ਇੱਕ ਵਾਰੀ ਗੱਲ ਸਮਝ ਪਹਿਲਾਂ, ਫੇਰ ਫੇਰ ਬਾਅਦ ਚ ਗੱਲ ਕਰੀ।
ਅੱਛਾ ਜੀ।
ਜੇ ਨਾ ਸਮਝ ਆਈ ਫੇਰ ਪੁੱਛੀ।
ਅੱਛਾ ਜੀ।
ਮੰਨ ਲੈ ਇੱਥੇ ਚਲਾ ਗਿਆ ਉਹ ਚਾਰ ਕਿਲੋਮੀਟਰ, ਹੁਣ ਉਸਨੇ ਸਿੱਧਾ ਆਣਾ ਜਿੱਥੋਂ ਉਹ ਚੱਲਿਆ ਸੀਗਾ, ਮਤਲਬ ਕਿ ਆਪਾਂ ਨੇ ਭੇਜਿਆ ਤਾਂ ਇੱਥੇ ਦੇ, ਹੁਣ ਉਸਨੇ ਸਿੱਧਾ ਇੱਥੇ ਵਾਪਸ ਆ ਜਾਣਾ।
ਹਾਂਜੀ।
ਆ ਗਈ ਗੱਲ ਦਿਮਾਗ 'ਚ?
ਹਾਂਜੀ।
ਹਾਂ, ਇੱਧਰ ਨੂੰ ਗਿਆ ਹੁਣ ਪੰਜ ਕਿਲੋਮੀਟਰ, ਇੱਧਰ ਨੂੰ ਗਿਆ ਚਾਰ, ਹੁਣ ਜਿੰਨਾ ਉਹ ਵਾਪਸ ਆਇਆ ਉਹ ਕਿੰਨੇ ਕਿਲੋਮੀਟਰ ਆ ਇਹ ਦੱਸਣਾ ਤੂੰ। ਹੁਣ ਲਾ ਜਿੰਨਾ ਦਿਮਾਗ ਲਾਣਾ।
ਲੈ ਇਹ ਕਿਹੜੀ ਵੱਡੀ ਗੱਲ ਆ, ਜਿੰਨਾ ਕੁ ਹੋ ਗਿਆ ਉਨਾ ਕੁ ਆ ਜਾਊਗਾ ਵਾਪਸ।
ਹਾਂ,
ਪੰਜ ਕਿਲੋਮੀਟਰ ਇੱਧਰ ਨੂੰ ਆ ਜਾਏਗਾ, ਚਾਰ ਇੱਧਰ ਨੂੰ ਆ ਜਾਊਗਾ,
ਕਿਉਂ ਆਜੂਗਾ? ਨਹੀਂ, ਵਾਪਸ ਤਾਂ ਆਣਾ ਨਹੀਂ ਹੈਗਾ, ਸਿੱਧਾ ਹੀ ਆਣਾ ਉੱਥੋਂ।
ਫਿਰ ਸਿੱਧਾ ਆ ਜਾਊਗਾ ਜੀ।
ਉਹੀ ਦੱਸਣਾ ਵੀ ਜਿਹੜਾ ਸਿੱਧਾ ਆਇਆ ਉਹ ਕਿੰਨਾ ਕਿਲੋਮੀਟਰ ਆਇਆ।
ਇਹ ਮੈਨੂੰ ਕੀ ਪਤਾ, ਹੁਣੇ ਬੰਤ ਨੂੰ ਪੁੱਛੀਏ ਜਦ ਆ ਜਾਊਗਾ।
ਉਹ ਬੀਬੀ ਸਵਾਲ ਤਾਂ ਹੁਣ ਤਾਂ ਹੀ ਨਿਕਲੂਗਾ ਨਾ ਜੇ ਤੂੰ ਦੱਸੇਂਗੀ। ਹੁਣ ਦਿਮਾਗ ਦਾ ਤੇਰਾ ਦੇਖਣਾ, ਬੰਤ ਦਾ ਥੋੜਾ ਦੇਖਣਾ।
ਕਮਾਲ ਕਰਦੇ ਆ ਤੁਸੀਂ ਸਰ ਜੀ, ਗਿਆ ਉਹ ਕੰਮ ਉਹਦਾ, ਆਊਗਾ ਉਹ, ਮੈਨੂੰ ਕੀ ਪਤਾ ਹੁਣ ਕਿੰਨਾ ਆਊਗਾ।
ਹੂੰ ਹੂੰ ਹੂੰ
ਮੈਂ ਤਾਂ ਜੇ ਆਪ ਜਾਊਂਗੀ ਤਾਂ ਦੱਸੂਗੀ ਵੀ ਇੰਨਾ ਹੀ ਆ।
ਹੁਣ ਐ ਦੱਸ ਵੀ ਤੈਨੇ ਅੰਗਰੇਜ਼ੀ ਸਿੱਖਣੀ ਆ,
ਮੈਂ ਸਰ ਜੀ ਹੁਣ ਅੰਗਰੇਜ਼ੀ ਤਾਂ ਸਿੱਖਣ ਆਈ ਆ, ਤੁਸੀਂ ਤਾਂ ਮੈਨੂੰ ਹੋਰ ਹੀ ਕੁਝ ਸਿਖਾਈ ਜਾ ਰਹੇ ਆ।
ਫਿਰ ਸਵਾਲ ਦਾ ਜਵਾਬ ਕੌਣ ਦੇਊਗਾ?
ਮੈਂ ਦੇ ਤਾਂ ਦਿੱਤਾ ਜੀ ਹੁਣ।
ਇਹ ਤਾਂ ਤੂੰ ਕਹਿ ਬੰਤ ਤੇ ਗੱਲ ਕਰਤੀ ਕਿ ਬੰਤ ਦੱਸੂਗਾ।
ਫਿਰ ਹੁਣ ਸਰ ਜੀ ਜਿਹੜਾ ਜਾਊਗਾ, ਜਿਹੜਾ ਜਾਊਗਾ ਪਤਾ ਤੁਹਾਨੂੰ ਹੋਊਗਾ ਨਾ।
ਹੁਣ ਬੰਤ ਨੂੰ ਅੰਗਰੇਜ਼ੀ ਥੋੜਾ ਸਿੱਖਣੀ ਆ। ਫਿਰ ਉਹੀ ਤਾਂ ਸਵਾਲ ਆ ਬੀਬੀ, ਉਹੀ ਤਾਂ ਦਿਮਾਗ ਦੀ ਗੱਲ ਆ ਵੀ ਉਹ ਬੰਦਾ ਇੱਥੇ ਬੈਠਾ ਦੱਸ ਦੇਵੇ ਕਿ ਉੱਥੋਂ ਤੋਂ ਇੱਥੋਂ ਕਿੰਨੀ ਦੂਰੀ ਆ।
ਤੁਸੀਂ ਐਂ ਕਰੋ ਜੀ, ਤੁਸੀਂ ਮੈਨੂੰ ਅੰਗਰੇਜ਼ੀ ਸਿਖਾਓ, ਜਦ ਬੰਤ ਆ ਗਿਆ ਉਹਨੂੰ ਮੈਂ ਪੁੱਛ ਲਾਂਗੀ ਵੀ ਕਿੰਨਾ ਕਿਲੋਮੀਟਰ ਗਿਆ, ਫਿਰ ਮੈਂ ਤੁਹਾਨੂੰ ਦੱਸ ਦਾਂਗੀ।
ਹੂੰ ਇਹ ਤਾਂ ਬੀਬੀ ਗੱਲ ਨਹੀਂ ਬਣੀ ਇਹ, ਫਿਰ ਤੈਨੂੰ ਸਮਝ ਨਹੀਂ ਲੱਗਣੀ ਅੰਗਰੇਜ਼ੀ। ਹੁਣ ਤੂੰ ਜੇ ਮਾੜਾ ਮੋਟਾ ਦਿਮਾਗ ਚਲਾਵੇਂਗੀ ਤਾਂ ਪਤਾ ਲੱਗੇਗਾ ਨਾ, ਮੈਨੂੰ ਵੀ ਪਤਾ ਲੱਗੇ ਕਿ ਤੇਰਾ ਦਿਮਾਗ ਚੱਲ ਰਿਹਾ।
ਫਿਰ ਸਰ ਜੀ ਤੋਂ ਬਿਨਾਂ ਅੰਗਰੇਜ਼ੀ ਨਹੀਂ ਸਿਖਾਉਂਦੇ ਤੁਸੀਂ?
ਅੰਗਰੇਜ਼ੀ ਤਾਂ ਮੈਂ ਸਿਖਾ ਦੂੰਗਾ, ਉਹ ਕੋਈ ਚੱਕਰ ਨਹੀਂ ਹੈਗਾ, ਪਰ ਤੇਰੇ ਸਮਝ ਨਹੀਂ ਗੱਲ ਲੱਗਣੀ।
ਬੇੜਾ ਤਾਂ ਬੰਤ ਦਾ ਬਹਿ ਗਿਆ, ਭਲਾ ਉੱਥੇ ਕੀ ਧੱਕੇ ਖਾਣ ਗਿਆ ਹੈ? ਇੱਧਰ ਮੈਨੂੰ ਪੁੱਛੀ ਜਾਂਦੇ ਆ ਸਰ ਜੀ ਵੀ ਕਿੱਥੇ ਆ, ਕਿੰਨੇ ਟਾਈਮ ਚ ਆਊਗਾ, ਮੈਨੂੰ ਦੱਸ ਭਲਾ ਕੀ ਪਤਾ। ਸਰ ਜੀ ਕੋਈ ਨਾ ਉਹਨੂੰ ਆ ਜਾਣ ਦਿਓ, ਮੈਂ ਤੁਹਾਨੂੰ ਉਹਨੂੰ ਪੁੱਛ ਕੇ ਦੱਸਾਂਗੀ ਵੀ ਕਿੰਨਾ ਕਿਲੋਮੀਟਰ ਪਿਆ, ਤੁਸੀਂ ਮੈਨੂੰ ਅੰਗਰੇਜ਼ੀ ਸਿਖਾ ਦਿਓ।
ਉਹ ਬੀਬੀ ਆਪਾਂ ਨੇ ਤਾਂ ਸਵਾਲ ਤੇ ਪਾਇਆ ਤਾਂ ਐਵੇਂ ਨਾ ਪੰਗਾ ਲੈ ਲਈ, ਉਹ ਕਿੱਥੇ ਗਿਆ? ਆਪਾਂ ਤਾਂ ਸਵਾਲ ਚ ਨਕਲੀ ਬੰਤ ਨੂੰ ਭੇਜਿਆ ਇੱਥੇ।
ਹੁਣ ਸਰ ਜੀ ਇਹ ਨਕਲੀ ਬੰਤ ਕਿਹੜਾ ਆ ਗਿਆ? ਇੱਕ ਤਾਂ ਇਹਨੇ ਮੇਰਾ ਦਿਮਾਗ ਖਰਾਬ ਕਰਤਾ ਜੀ।
ਉਹ ਨਕਲੀ ਨੂਕਲੀ ਦਾ ਬੀਬੀ ਆਪ ਬਣਾਏ ਬਣਾਉਂਦੇ ਹੁੰਦੇ ਆ, ਸਵਾਲ ਦੇ ਵਿੱਚ ਤਾਂ ਬਣਾਉਣਾ ਹੁੰਦਾ ਕਰੈਕਟਰ ਨੂੰ। ਚਲ ਐਂ ਕਰ ਫਿਰ ਤੂੰ, ਇਹ ਸਵਾਲ ਮੈਂ ਤੇਰੇ ਇੱਥੇ ਛਾਪ ਦਾ ਦਿੱਤਾ, ਠੀਕ ਆ?
ਅੱਛਾ ਜੀ,
ਇਹਦੇ ਹੋਮਵਰਕ ਲਿਖ ਦਿੰਦਾ, ਠੀਕ ਆ?
ਅੱਛਾ ਜੀ,
ਘਰ ਤੋਂ ਕੰਮ ਕਰਕੇ ਆਉਣਾ ਹੈ, ਠੀਕ ਆ?
ਅੱਛਾ ਜੀ,
ਇਹ ਮੈਂ ਲਿਖਦਾ, ਇਹ ਤੂੰ ਘਰ ਸਮਝ ਕੇ ਆਣਾ, ਦਿਮਾਗ ਲੜਾਣਾ ਇਸ ਤੇ।
ਅੱਛਾ ਸਰ ਜੀ, ਠੀਕ ਆ ਜੀ ਸਰ।
ਨਾਲੇ ਬੰਤ ਨੂੰ ਨਾ ਦਿਖਾਣ ਲੱਗ ਜੀ, ਉਸ ਨਾਲ ਕੋਈ ਲੈਣ ਦੇਣ ਨਹੀਂ ਇਸਕਾ।
ਸਰ ਠੀਕ ਆ ਜੀ।
ਹਾਂ, ਬੰਤ ਤਾਂ ਆਪਾਂ ਨੇ ਇੱਕ ਨਕਲੀ ਕਰੈਕਟਰ ਪਾਇਆ, ਕਿਤੇ ਐਵੇਂ ਮੇਰੇ ਨਾਲ ਲੜ- ਲੜਨ ਨਾ ਜਾਵੀ, ਤੂੰ ਕ- ਗੱਲ ਬਣਾਤੀ।
ਅੱਛਾ ਜੀ,
ਅੱਛਾ, ਹੁਣ ਮੈਂ ਤੈਨੂੰ ਆ ਫਿਰ ਅੱਜ ਦੀ ਅੰਗਰੇਜ਼ੀ ਸਿਖਾਵਾਂ।
ਅੱਛਾ ਸਰ, ਹਾਂ ਇਹ ਸਿਖਾਓ ਸਰ ਜੀ।
ਹਾਂ, ਤੈਨੂੰ ਮੈਂ ਸਿਖਾਵਾਂ ਅੱਜ। ਅਹ, ਹਾਂ, ਮੰਨ ਲੈ
ਹਾਂਜੀ
ਜੇ ਕੋਈ ਅੰਗਰੇਜ਼ ਆ,
ਹਾਂਜੀ,
ਤੈਨੂੰ ਅੰਗਰੇਜ਼ੀ ਤਾਂ ਆਉਂਦੀ ਨਹੀਂ ਬਹੁਤੀ, ਠੀਕ ਆ?
ਆਂਦੀ ਆ ਸਰ ਜੀ, ਮੈਂ ਰੋਹ ਵਾਲੀ ਅੰਗਰੇਜ਼ੀ ਸਿੱਖੀ ਤਾਂ।
ਉਹ ਜੇ ਤਾਂ ਤੂੰ ਸਿੱਖਣੀ ਆ ਤਾਂ ਚੁੱਪ ਕਰਕੇ ਮੇਰੇ ਤੇ ਸਿੱਖੀ ਜਾ, ਨਹੀਂ ਜਾ ਫਿਰ।
ਠੀਕ ਆ ਜੀ, ਠੀਕ ਆ ਸਰ ਜੀ, ਹੁਣ ਮੈਂ ਬੋਲਦੀ ਨਹੀਂ ਜੀ।
ਹਾਂ ਦੇਖ, ਜੇ ਕੋਈ ਅੰਗਰੇਜ਼ ਆ ਗਿਆ, ਮਤਲਬ ਉਹ ਤੈਨੂੰ ਹੁਣ ਲੱਗਿਆ ਆਊ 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 ਜੀ ਅੰਗਰੇਜ਼ੀ ਵਿੱਚ ਗੱਲ ਕਰਨ, ਹੁਣ ਤੰਨੇ ਇਸ ਨੂੰ ਪਹਿਲਾਂ ਤਾਂ ਉਹੀ ਲਾਈਨ ਬੋਲ ਦੇਣੀ ਆ,
ਹੂੰ ਹੂੰ ਅੱਛਾ ਜੀ,
ਉਹ ਮ, ਜਿਹੜੀ ਮੈਂ ਤੈਨੂੰ ਦੱਸੀ ਸੀਗੀ, ਉਹ ਚੁੱਪ ਕਰ ਜੂਗਾ, ਠੀਕ ਆ?
ਹਾਂ ਓਕੇ, ਹਾਂਜੀ।
ਹਾਂ, ਫੇਰ ਤੈਨੇ ਇਸ ਨੂੰ ਦੱਸਣਾ ਵੀ do you
Do you
do you
do you
wanna wanna
wanna wanna
wanna ਹਾਂ wanna, do you wanna
do you wanna
learn Punjabi?
learn Punjabi?
ਹਾਂ, ਹੁਣ ਬੋਲ ਕੇ ਦਿਖਾ ਮੈਨੂੰ।
Do you ਲਰਨਾ।
ਓਹੋ ਹੋ।
Do you ਲਰਨਾ ਪੰਜਾਬ?
ਉਹ ਲੜਨਾ ਨਹੀਂ, ਲੜਨਾ ਨਹੀਂ, ਵਾਨਾ ਵਾਨਾ ਵਾਨਾ
ਹਾਂਜੀ। ਵਾਨਾ ਵਾਨਾ ਵਾਨਾ
ਵਾਨਾ, ਵਾਵੇ ਨਾਲ।
Wanna.
Wanna.
Do you wanna learn Punjabi?
learn Punjabi. ਹਾਂ, ਇਹਨੂੰ ਥੋੜੀ ਜਿਹੀ ਲਹਿਜੇ ਨਾਲ, ਲਹਿਜੇ ਨਾਲ ਦੇਖ।
ਕਿਵੇਂ ਜੀ?
Do you wanna learn Punjabi?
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 ਹਾਂ, ਆ ਚੀਜ਼ ਹੁਣ ਸੁਣਾ।
ਇਹਦਾ ਮਤਲਬ ਕੀ ਆ ਜੀ ਹੁਣ?
ਵੀ ਤੁਸੀਂ ਪੰਜਾਬੀ ਸਿੱਖਣੀ ਚਾਹੁੰਦੇ ਆ?
ਅੱਛਾ ਜੀ, ਮੈਂ ਅੰਗਰੇਜ਼ ਨੂੰ ਪੁੱਛਾਂ ਵੀ ਤੂੰ ਪੰਜਾਬੀ ਸਿੱਖਣੀ ਚਾਹੁੰਦਾ?
ਹਾਂ ਹਾਂ, ਪਹਿਲਾਂ ਉਹਨੂੰ ਦਬਕਾ ਮਾਰ ਦੇ ਵੀ ਤੇਰੀ ਹਿੰਮਤ ਕਿਵੇਂ ਹੋਈ ਬੋਲਣ ਦੀ।
ਹੂੰ। ਤੇਰੀ ਹਿੰਮਤ ਕਿਵੇਂ ਹੋਈ ਬੋਲਣ ਦੀ?
ਹਾਂ, ਵੀ ਤੂੰ ਪੰਜਾਬੀ ਸਿੱਖਣੀ ਆ, ਇਹ ਪੁੱਛਣਾ ਤੈਨੇ।
ਤੂੰ ਪੰਜਾਬੀ ਸਿੱਖਣੀ ਚਾਹੁੰਦਾ? ਅੱਛਾ। Do you wanna,
ਹਾਂ,
ਸਰ ਜੀ ਅੱਗੇ ਕੀ ਸੀ?
Learn Punjabi.
Learn Punjabi.
ਹਾਂ, ਫਿਰ ਤੈਨੂੰ
Do you wanna learn Punjabi?
ਹੁਣ ਦੋ ਆਪਸ਼ਨਾਂ ਹੋਣਗੀਆਂ ਦੇਖ, ਜਾਂ ਤਾਂ ਉਹ ਕਹੇਗਾ ਨੋ ਨੋ,
ਅੱਛਾ ਜੀ। ਨੋ ਨੋ,
ਜਾਂ ਕਹੇਗਾ ਯੈਸ ਯਾ।
ਯੈਸ ਯਾ।
ਹਾਂ, ਹੁਣ ਜੇ ਤਾਂ ਨੋ ਕਹੇਗਾ ਫਿਰ ਤੈਨੇ ਕਹਿ ਦੇਣਾ ਗੈਟ ਅਵੇ,
ਅੱਛਾ ਜੀ। ਗੈਟ ਅਵੇ,
ਹਾਂ, ਜਾਂ ਗੈਟ ਆਊਟ, ਦਫਾ ਹੋ, ਦੋ ਚੀਜ਼ਾਂ ਕਹਿਣੀਆਂ।
ਗੈਟ ਆਊਟ, ਦਫਾ ਹੋ।
ਜੇ ਉਹ ਯੈਸ ਕਰੇਗਾ ਫੇਰ ਥੋੜੀ ਜਿਹੀ ਨਰਮ ਹੋ ਜੀ।
ਹੂੰ। ਅੱਛਾ ਜੀ, ਫੇਰ ਕੀ ਕਹਿਣਾ?
ਹਾਂ, ਫੇਰ ਕਹਿਣਾ come on come on.
Come on, come on.
ਹਾਂ, ਫਿਰ ਉਹ ਸਿੱਖਣ ਲਈ ਮਤਲਬ ਤਿਆਰ ਹੋ ਜਾਏਗਾ ਪੰਜਾਬੀ।
ਅੱਛਾ ਜੀ।
ਫਿਰ ਉਹਨੂੰ ਬਿਠਾ ਲਈ ਚਾਹੇ ਕਿਤੇ, ਚਾਹੇ ਖੜੇ ਖੜੇ ਨੂੰ ਸਿਖਾ ਦੀ।
ਹੂੰ। ਅੱਛਾ ਜੀ।
ਹਾਂ, ਫਿਰ ਤੈਨੂੰ ਇੱਕ ਹੋਰ ਨੁਸਖਾ ਦੱਸਾਂ।
ਹਾਂਜੀ।
ਫਿਰ ਤੈਨੂੰ ਇੱਕ ਅੱਖਰ ਲੈ ਲੈਣਾ ਵੱਟ।
ਵੱਟ।
ਹਾਂ, ਵੱਟ ਵੱਟ, ਬਸ ਤੈਨੇ ਵੱਟ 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 ਚ ਹੀ ਸਾਰੀ ਅੰਗਰੇਜ਼ੀ ਸਿਖਾ ਦੇਣੀ ਆ ਉਹਨੂੰ।
ਵੱਟ। ਅੱਛਾ ਜੀ। ਅੰਗਰੇਜ਼ੀ ਸਿਖਾ ਦੇਣੀ ਹੈ ਜੀ ਅੰਗਰੇਜ਼ ਨੂੰ?
ਹੂੰ ਹਾਂ ਹਾਂ
ਵੱਟ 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 ਵੱਟ। ਉਹ ਕਿਵੇਂ ਸਰ ਜੀ?
ਹਾਂ, ਸਭ ਤੋਂ ਪਹਿਲਾਂ ਤੈਨੇ ਦੇਖ ਕਰਨਾ ਇੱਕ ਮਿੰਟ, ਉਸ ਨੂੰ ਕਹਿ ਦੇ ਇੱਕ ਮਿੰਟ ਇੱਕ ਮਿੰਟ, ਜ਼ਿਆਦਾ ਇਸ਼ਾਰਿਆਂ 'ਚ ਗੱਲ ਕਰੀ, ਇਹਨੂੰ ਪਤਾ ਨਾ ਲੱਗੇ ਵੀ ਅੰਗਰੇਜ਼ੀ ਆਂਦੀ ਆ ਕਿ ਘੱਟ ਆਂਦੀ ਆ।
ਇੱਕ ਮਿੰਟ, ਇੱਕ ਮਿੰਟ। ਅੱਛਾ, ਇੱਕ ਮਿੰਟ, ਇੱਕ ਮਿੰਟ।
ਉਹਨੂੰ ਕਹਦੀ ਉਹਨੂੰ ਕਹਦੀ ਐ ਕਰਕੇ ਦੇਖ ਦੇਖ ਦੇਖ,
ਅੱਛਾ,
ਇਸਦਾ ਮਤਲਬ ਆਪ ਹੀ ਸਮਝੇ ਵੀ ਇੱਕ ਮਿੰਟ ਵੇਟ ਕਰਨੀ।
ਇੱਕ ਮਿੰਟ,
ਉਹਨੂੰ ਕਹਦੀ ਠਹਿਰ ਜਾ, ਮੈਂ ਇੱਕ ਰੱਸੀ ਵੱਟ ਲਾਂ।
ਠਹਿਰ ਜਾ, ਮੈਂ ਇੱਕ ਰੱਸੀ ਵੱਟ ਲਾਂ।
ਹਾਂ,
ਅੱਛਾ ਜੀ। ਪਰ ਸਰ ਜੀ, ਮੈਂ ਰੱਸੀ ਵੱਟ ਕੇ ਕੀ ਕਰਨਾ?
ਅੰਗਰੇਜ਼ ਅੰਗਰੇਜ਼ ਨੂੰ, ਹਾਂ, ਉਹ ਅੰਗਰੇਜ਼ੀ ਨਹੀਂ ਸਿਖਾਣੀ ਅੰਗਰੇਜ਼ ਨੂੰ ਨਾ ਪੰਜਾਬੀ।
ਹਾਂਜੀ, ਪੰਜਾਬੀ ਸਿਖਾਉਣ ਨਾਲ ਫਿਰ ਰੱਸੀ ਵੱਟਣ ਦਾ ਕੀ ਹੈ ਜੀ?
ਫਿਰ ਵੱਟ ਇੱਕ ਇੱਕ ਅੱਖਰ ਕਰਕੇ ਸਿੱਖੇਗਾ ਨਾ ਉਹ। ਉਹ ਵਿਚਾਰਾ ਭੋਲਾ, ਉਹਨੂੰ ਕੀ ਪਤਾ ਪੰਜਾਬੀ ਦਾ।
ਅੱਛਾ, ਵੀ ਜਿਹੜਾ ਕੰਮ ਉਹਨੂੰ ਸਿਖਾਣਾ ਨਾਲ ਕਰਕੇ ਦਿਖਾਣਾ ਪੈਣਾ ਮੈਨੂੰ।
ਹਾਂ, ਇੱਕ ਇੱਕ ਅੱਖਰ ਸਿਖਾਣਾ, ਨਾਲ ਦੀ ਨਾਲ ਕਰਦੇ ਜਾਣਾ।
ਅੱਛਾ।
ਸ਼ੁਰੂਆਤ ਉੱਥੇ ਕਰਾਂਗੇ ਜਿਹੜਾ ਅੱਖਰ ਸੌਖਾ ਜਿਹਾ ਸਮਝ ਆ ਜੇ ਉਸਨੂੰ।
ਅੱਛਾ, ਮੈਂ ਉਹਨੂੰ ਕਹਾਂ ਇੱਕ ਮਿੰਟ ਰੁਕ ਜਾ, ਮੈਂ ਰੱਸੀ ਵੱਟਦਾ।
ਹਾਂ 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 ਹਾਂ।
ਅੱਛਾ ਜੀ।
ਉਹਨੂੰ ਕਹਿੰਦੀ ਲੈ ਫਿਰ ਮੈਂ ਇੱਕ ਮਿੰਟ ਰੱਸੀ ਵੱਟ ਲਾਂ।
ਹੂੰ।
ਉਹ ਜਦ ਦੇਖੇਗਾ ਰੱਸੀ ਵੱਟਦੀ ਨੂੰ ਸਮਝ ਜਾਏਗਾ ਵੀ ਹਾਂ ਵੱਟ ਇਹਨੂੰ ਕਹਿੰਦੇ ਆ ਵੱਟਣਾ।
ਅੱਛਾ ਜੀ।
ਸਮਝ ਆ ਗਈ?
ਠੀਕ ਹੈ ਜੀ।
ਉਹਨੂੰ ਵੀ ਆ ਜਾਏਗੀ।
ਅੱਛਾ ਜੀ।
ਫਿਰ ਦੂਜੀ ਗੱਲ ਨੇ ਕਹਿਣਾ ਅ, ਠਹਿਰ ਜਾ, ਠਹਿਰ ਜਾ, ਠਹਿਰ ਜਾ, ਮੈਂ ਇੱਕ ਮਿੰਟ ਉਹ ਕੀ ਕਹਿੰਦੇ ਆ ਉਸਨੂੰ ਵੱਟਣਾ,
ਹੂੰ। ਸੇਮੀਆਂ ਵੱਟਣਾ।
ਆ ਸੇਮੀਆਂ ਲਾ ਲੈ ਕਿ ਮੈਂ ਸੇਮੀਆਂ ਅ, ਬ- ਸੇਮੀਆਂ ਵੱਟੀਆਂ ਹੋਈਆਂ ਦਿਖਾ ਦੀ ਇਸਨੂੰ, ਆ ਬੱਟੀ ਆ ਸੇਮੀਆਂ ਵੱਟੀਆਂ।
ਅੱਛਾ ਜੀ। ਸੇਮੀਆਂ ਵੱਟੀਆਂ, ਠੀਕ ਹੈ।
ਹਾਂ, ਸੇਮੀਆਂ ਵੱਟੀਆਂ, ਇੱਕ ਇਹ ਅੱਖਰ ਦਿਖਾ ਦਿਆ। ਫਿਰ ਤੂੰ ਕਹਦੀ ਵੀ ਇੱਕ ਦੋ ਹੋਰ ਇਹੋ ਜਿਹਾ ਕੋਈ ਜੋੜ ਲਈ ਅੱਖਰ,
ਅੱਛਾ ਜੀ।
ਕਿਸੇ ਕੋਈ ਬੰਦਾ ਆਂਦਾ ਹੋਵੇਗਾ ਸਾਹਮਣੇ ਜਾਂ ਕੋਈ ਦੇਖਦੀ ਰਹੀ ਉਡੀਕਦੀ ਵੀ ਕੋਈ ਤੀਵੀਂ ਆਵੇ, ਕੋਈ ਬੰਦਾ ਆਵੇ, ਕੋਈ ਬੱਚਾ ਆਵੇ।
ਅੱਛਾ ਜੀ।
ਹੈ, ਫਿਰ ਤੂੰ ਉਸਨੂੰ ਦੇਖ ਕੇ ਕਹਿਣਾ ਕਿਵੇਂ ਬਟਾ ਚੜਾਈ ਫਿਰਦਾ, ਕਿਵੇਂ ਵੱਟ ਪਾਈ ਫਿਰਦਾ ਮੱਥੇ 'ਚ, ਕਿਵੇਂ ਵੱਟ ਪਾਈ ਫਿਰਦਾ।
ਅੱਛਾ। ਅੱਛਾ, ਕਿਵੇਂ ਮੱਥੇ 'ਚ ਵੱਟ ਪਾਈ ਫਿਰਦਾ।
ਹਾਂ, ਫਿਰ ਅੰਗਰੇਜ਼ ਕਹੇਗਾ, ਐਸੇ ਹੀ ਕਰੇਗਾ, ਉਹਨੂੰ ਕੋਈ ਸਮਝ ਨਹੀਂ ਆਣੀ ਵੀ ਬਟਾ ਕਿਆ ਹੁੰਦਾ। ਫਿਰ ਤੂੰ ਇਸ ਤਰ੍ਹਾਂ ਪਾ ਕੇ ਦਿਖਾ ਦੀ ਇਸ ਤਰ੍ਹਾਂ ਕਿ ਇਸ ਨੂੰ ਕਹਿੰਦੇ ਆ ਬਟਾ।
ਬਈ ਐ ਐ ਪਾਈ ਫਿਰਦਾ।
ਹਾਂ, This is ਬਟਾ, this is ਵੱਟ, ਮੱਥੇ ਵੱਟ।
ਠੀਕ ਹੈ ਜੀ। This is ਵੱਟ, ਮੱਥੇ ਵੱਟ।
ਠੀਕ ਹੈ, ਸਮਝ ਆ ਜਾਏਗੀ।
ਹਾਂ ਜੀ।
ਫਿਰ ਉਸ ਨੂੰ ਤੂੰ ਕਹਦੀ ਵੀ ਅਹ, ਸੌ ਵਿੱਚੋਂ ਸੌ ਬਟਾ ਦਸ,
ਅੱਛਾ ਜੀ।
ਚਾਰ ਬਟਾ ਦੋ, ਤਿੰਨ ਬਟਾ ਦੋ।
ਹੂੰ। ਹੂੰ।
ਫਿਰ ਉਹਨੂੰ ਦੱਸ ਦੇਣਾ ਕਿ ਜਦੋਂ ਇਸ ਤਰ੍ਹਾਂ ਲਿਖਦੇ ਆ ਨਾ, ਡਿਵਾਈਡ ਕਰਦੇ ਆ ਕਿਸੇ ਚੀਜ਼ ਨੂੰ, ਵੰਡ ਕਰਦੇ ਆ, ਉਹਨੂੰ ਬਟਾ ਬੋਲਦੇ ਆ।
ਹੂੰ।
ਫਿਰ ਉਹਨੂੰ ਸਮਝ ਲੱਗ ਜੇਗੀ, ਮਤਲਬ ਡਿਫਰੈਂਸ ਪਤਾ ਲੱਗ ਜਾਏਗਾ ਨਾ, ਵੱਟ, ਬਟਾ, ਬਟੇ ਕੀ ਚੀਜ਼ ਆ।
ਠੀਕ ਹੈ ਜੀ।
ਫਿਰ ਉਸ ਤੋਂ ਬਾਅਦ ਵੀ ਜਿਸ ਤਰ੍ਹਾਂ ਹੁਣ ਖੇਤ ਦੇ ਵਿੱਚ ਆਪਾਂ ਬੈਠੇ ਆ, ਉਹਨੂੰ ਖੇਤ ਦੀ ਸੈਰ ਵੀ ਕਰਾ ਦੀ ਕਦੇ।
ਹੂੰ। ਅੱਛਾ ਜੀ।
ਹਾਂ,
ਲੈ ਸਰ ਜੀ, ਮੈਂ ਉਹਨੂੰ ਠੇਕਾ ਲਿਆ ਸ- ਸੈਰ ਕਰਾਉਣ ਨੂੰ।
ਫਿਰ ਅੰਗਰੇਜ਼ੀ ਤਾਂ ਤਾਂ ਹੀ ਸਿੱਖੂਗਾ ਨਾ ਹੁਣ ਦੇਖ ਦੇਖ ਕੇ।
ਓਏ ਅੰਗਰੇਜ਼ੀ ਜੀ, ਪੰਜਾਬੀ।
ਹਾਂ, ਪੰਜਾਬੀ ਪੰਜਾਬੀ ਪੰਜਾਬੀ।
ਹੂੰ। ਅੱਛਾ, ਉਹਨੂੰ ਖੇਤ ਚ ਲਿਆਉਣਾ ਪੈਣਾ ਜੀ ਅੰਗਰੇਜ਼ ਨੂੰ।
ਫਿਰ ਉਸਨੂੰ ਕਹਦੀ ਵੀ ਹਾਂ ਖੇਤ ਚਲੋ ਆਂਦੇ ਜਾਂਦੇ ਖੇਤ ਟੱਕਰੀ ਜਾਂਦੇ ਆ ਕਿਤੇ ਨਾ ਕਿਤੇ।
ਅੱਛਾ ਜੀ। ਚੱਲ ਲਿਆਉਂਗੀ ਜੀ, ਹਾਂ।
ਫਿਰ ਤੂੰ ਅੱਗੇ ਅੱਗੇ ਤੁਰ ਲਈ, ਉਹਨੂੰ ਕਹਦੀ ਪਿੱਛੇ ਪਿੱਛੇ ਆ, ਵੱਟੋ ਵੱਟ ਆ ਮੇਰੇ ਨਾਲ।
ਵੱਟੋ ਵੱਟਾ।
ਹਾਂ, ਬਸ ਉਸਨੂੰ ਤੈਨੇ ਇਸ ਤਰ੍ਹਾਂ ਕਰਕੇ ਸਿਖਾਣਾ।
ਹੂੰ। ਸਰ, ਉਹਨੂੰ ਤਾਂ ਮੈਂ ਸਿਖਾ ਦਾਂਗੀ ਜੀ, ਤੁਸੀਂ ਮੈਨੂੰ ਅੰਗਰੇਜ਼ੀ ਤਾਂ ਸਿਖਾ ਦਿਓ।
ਹਾਂ, ਮਤਲਬ ਜੇ ਹੁਣ ਹੈਲਪ ਦੀ ਹੈਲਪ ਆ, ਤੂੰ ਉਹਨੂੰ ਪੰਜਾਬੀ ਸਿਖਾਵੇਂਗੀ, ਕੋਈ ਨਾ ਕੋਈ ਅੱਖਰ ਉਹਦੇ ਅੰਗਰੇਜ਼ੀ ਦਾ ਵੀ ਸਿੱਖੇਂਗੀ।
ਲੈ ਕਮਾਲ ਆ ਸਰ ਜੀ, ਹੁਣ ਮੈਨੂੰ ਕਦ ਅੰਗਰੇਜ਼ ਮਿਲੇਗਾ, ਕਦ ਮੈਂ ਉਹ ਤੋਂ ਅੰਗਰੇਜ਼ੀ ਸਿੱਖਾਂਗੀ? ਮੈਂ ਤੁਹਾਡੇ ਕੋਲ ਆਈ ਹਾਂ, ਤੁਸੀਂ ਕਿਉਂ ਨਹੀਂ ਸਿਖਾਉਂਦੇ? ਤੁਸੀਂ ਸਿਖਾ ਦਿਓ ਜੀ।
ਹੁਣ ਮੈਂ ਤਾਂ ਤੈਨੂੰ ਸਿਖਾ ਰਿਹਾ, ਕਿੰਨੀ ਨੌਲੇਜ ਹੋਰ ਅੰਗਰੇਜ਼ੀ ਦੀ ਦੇ ਰਿਹਾ ਨਾ ਮੈਂ ਸਾਰੀ।
ਹਾਏ ਹਾਏ ਸਰ ਜੀ, ਮੈਂ ਤਾਂ ਬਾਹਰ ਜਾਣਾ ਜੀ, ਆਈਲੈਟਸ ਕਰਨੀ ਆ। ਤੁਸੀਂ ਤਾਂ ਮੈਨੂੰ ਅੰਗਰੇਜ਼ ਨੂੰ ਸਿਖਾਇਆ, ਪਤਾ ਨਹੀਂ ਕੀ ਕੀ ਗੱਲਾਂ ਮਾਰੀ ਜਾਂਦੇ, ਕਦੇ ਬੰਤ ਨੂੰ ਭੇਜ ਦਿੰਦੇ ਆ ਕਿਤੇ।
ਹੂੰ
ਆ ਮੈਂ ਤਾਂ ਸਰ ਜੀ ਹੋਰ ਹੀ ਗੱਲਾਂ ਕਰੀ ਜਾਂਦੇ ਆ ਤੁਸੀਂ ਤਾਂ ਜੀ।
ਫਿਰ ਬੀਬੀ ਐ ਆ ਨਾ, ਜਿਸ ਤਰ੍ਹਾਂ ਦਾ ਬੰਦਾ ਹੁੰਦਾ, ਜਿਸ ਤਰ੍ਹਾਂ ਦਾ ਕੈਂਡੀਡੇਟ ਹੁੰਦਾ, ਉਸ ਤਰੀਕੇ ਦੇ ਨਾਲ ਉਸ ਨੂੰ ਸਿਖਾਈ ਜਾਂਦੀ ਆ ਲੈਂਗੁਏਜ।
ਭਾਸ਼ਾ।
ਅੱਛਾ ਜੀ।
ਇਸੀ ਨੂੰ ਤਾਂ ਤਜਰਬਾ ਕਹਿੰਦੇ ਆ। ਮੇਰੇ ਕੋਲ ਹੁਣ ਪੰਦਰਾਂ ਸਾਲ ਦਾ ਤਜਰਬਾ, ਸਤਾਰਾਂ ਸਾਲ ਦਾ ਕਾਹਦਾ ਤਜਰਬਾ?
ਫਿਰ ਸਰ ਜੀ ਸਿਖਾ ਤਾਂ ਦੋ ਹੁਣ ਮੈਨੂੰ ਅੰਗਰੇਜ਼ੀ।
ਹੁਣ ਮੈਂ ਤੈਨੂੰ ਜ਼ੁਬਾਨੀ ਸਿਖਾ ਰਿਹਾ ਸਾਰਾ ਜ਼ੁਬਾਨੀ। ਇਹਦਾ ਤੈਨੂੰ ਕੋਈ ਨੈਟ ਤੇ ਸਰਚਾਂ ਮਰ ਜਾਈ ਮਰ ਜਾਈ ਸਰਚਾਂ, ਕੋਈ ਨਹੀਂ ਸਿਖਾਉਂਦਾ ਤੈਨੂੰ ਇਵੇਂ ਜਿੰਨੇ ਪੰਜਾਬੀ ਤਰੀਕੇ ਨਾਲ ਮੈਂ ਸਿਖਾਨਾ ਅੰਗਰੇਜ਼ੀ। ਅੱਜ ਤੈਨੂੰ ਚਾਰ ਅੱਖਰ ਦੱਸੇ ਆ, ਕਿਹੜੇ ਕਿਹੜੇ ਆ ਦੱਸ ਪਹਿਲਾਂ। ਪਹਿਲੇ ਅੱਖਰ ਤਾਂ ਤੇਰੇ ਯਾਦ ਨਹੀਂ ਰਹਿੰਦੇ, ਹੋਰ ਅੱਗੇ ਅੱਗੇ ਗਈ ਜਾਏਗੀ। ਆਹ ਸਿਖਾ ਦੇ, ਉਹ ਸਿਖਾ ਦੇ, ਆਹ ਸਿਖਾ ਦੇ, ਉਹ ਸਿਖਾ ਦੇ।
ਚਾਰ। ਉਹੀ ਇੱਕ ਤਾਂ ਬਾਨਾ ਵਾਲਾ ਸਿਖਾਇਆ ਜੀ।
ਕਿਹੜਾ ਭਾਨਾ ਵਾਲਾ?
ਬਾਨਾ ਵਾਲਾ, ਬਾਨਾ ਵਾਲਾ।
ਬਾਨ ਵਾਲਾ ਕਿਹੜਾ?
ਵੀ ਜੇ ਕੋਈ ਅੰਗਰੇਜ਼ ਮਿਲੇ ਉਹਨੂੰ ਐ ਕਹਿਣਾ।
ਪੂਰਾ ਪੂਰਾ ਬੋਲ ਕੇ ਦੱਸ।
You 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 wanna Punjabi come come.
Do ਕਿੱਥੇ ਗਿਆ? ਲਰਨ ਕਿੱਥੇ ਗਿਆ?
You
Do you
do you wanna learn Punjabi.
wanna learn Punjabi? ਜਿਹੜਾ ਵਾਨਾ, ਇਸਕਾ ਮਤਲਬ ਹੁਣ ਕੀ ਆ, ਇਹ ਵੀ ਸੁਣ ਲੈ। ਇਹ ਬਣਿਆ ਵਾਟ, ਬੋਲ ਵਾਟ to.
Want to.
ਜਿਹੜੀ ਵਾਟ ਹੈ ਉਹ ਹੈਗੀ ਆ ਪਹਿਲੀ ਫਾਰਮ। ਜਦੋਂ ਆਪਾਂ ਵਾਟ ਤੇ ਟੂ ਨੂੰ ਇਕੱਠਾ ਬੋਲਣਾ ਹੋਵੇ,
ਵਾਂਟ ਤੇ ਟੂ ਨੂੰ ਇਕੱਠਾ ਬੋਲਣਾ ਹੋਵੇ, ਹਾਂਜੀ।
ਹਾਂ, ਫਿਰ ਆਪਾਂ ਕੀ ਕਰਦੇ ਆ, ਜਿਹੜੇ ਗੋਰੇ ਲੋਕ ਆ ਉਹਨੂੰ ਇਕੱਠਾ ਬੋਲਦੇ ਆ ਵਾਨਾ।
ਵਾਨਾ।
ਉਹ ਸ਼ੋਰਟ ਕਰਦੇ ਆ, ਜਿਸ ਤਰ੍ਹਾਂ ਆਪਾਂ ਪੰਜਾਬੀ ਦੇ ਵਿੱਚ ਸ਼ੋਰਟ ਛੋਟਾ ਛੋਟਾ ਕਰਦੇ ਆ ਅੱਖਰਾਂ ਨੂੰ, ਉਵੇਂ ਬੋਲਦੇ ਆ ਉਹ।
ਹਾਂਜੀ। ਜ਼ਿਆਦਾ ਟਾਈਮ ਨਹੀਂ ਹੁੰਦਾ ਜੀ ਉਹਨਾਂ ਕੋਲ ਬੋਲਣ ਦਾ।
ਆ ਹਾਂ,
ਵਿਹਲੇ ਘੱਟ ਹੁੰਦੇ ਆ ਨਾ ਉਹ।
ਐ ਤਾਂ ਸਾਰੇ ਆਪਾਂ ਵੀ ਛੋਟੇ ਕਰਦੇ ਆ ਅੱਖਰ ਨੂੰ।
ਹੂੰ ਹੂੰ ਹਾਂਜੀ।
ਆਪਾਂ ਜਦ ਬੋਲਦੇ ਆ, ਦੇਖੋ ਲੈ, ਤੁਸੀਂ ਚਾਹ ਪੀਓਗੇ, ਆਪਾਂ ਕੀ ਬੋਲਦੇ ਆ?
ਹੂੰ।
ਚਾਹ ਪੀਓਗੇ, ਛੋਟਾ ਨਹੀਂ ਕਰ ਦਿੰਦੇ ਅੱਖਰਾਂ ਨੂੰ?
ਹੂੰ। ਹਾਂਜੀ।
ਇਸ ਤਰ੍ਹਾਂ ਹੀ।
ਠੀਕ ਆ ਜੀ।
ਹਾਂ, ਉਹ ਵਾਂਟ ਟੂ ਨੂੰ ਬੋਲਦੇ ਆ ਵਾਨਾ।
ਹੂੰ।
ਹੁਣ ਬੋਲ, do you wanna learn Punjabi?
Do you wanna learn Punjabi?
ਹਾਂ, ਇਸ ਤੋਂ ਅੱਗੇ ਕੀ ਕਹੇਗਾ ਉਹ?
Do you wanna learn Punjabi?
ਨੋ ਜਾਂ Yes.
No. Yes.
ਬਾਅਦ ਤੂੰ ਫਿਰ ਜੇ ਯੈਸ ਕਹੇਗਾ, ਫਿਰ ਥੋੜੀ ਜਿਹੀ ਢੈਲੀ ਹੋ ਜੀ, ਨਹੀਂ ਫਿਰ ਉਸ ਨੂੰ ਕਹਦੀ
Come come. ਨਹੀਂ, ਦਫਾ ਹੋ।
ਗੋ ਆਊਟ। ਉਹਨੂੰ ਦਫਾ ਉਹਦਾ ਕੋਈ ਪਤਾ ਨਹੀਂ ਹੈਗਾ, ਉਹ ਤਾਂ ਅੰਗਰੇਜ਼ ਨੂੰ ਕੀ ਪਤਾ ਹੋਊਗਾ।
Go out.
Go out.
ਦਫਾ ਹੋ।
ਹਾਂ, Get out, go out.
ਨਹੀਂ ਕਹਿ ਦਾਂਗੀ come come. Get out. Go out.
ਜਿਹੜਾ ਅੱਖਰ ਤੈਨੂੰ ਮੈਂ ਹੁਣ ਤਿੰਨ ਆਪਸ਼ਨਾਂ ਦੇ ਦੀਆਂ, run away,
Run away.
get go lost.
Get go lost.
ਜਿਹੜਾ ਅੱਖਰ ਤੈਨੂੰ ਹੁਣ ਇਹਦੇ 'ਚ ਸ- ਸੌਖਾ ਲੱਗਦਾ ਉਹ ਰੱਖ ਲੈ। ਮੈਂ ਸਾਰਾ ਦਾ ਇੱਕੋ ਹੀ ਮਤਲਬ ਆ।
ਠੀਕ ਆ ਜੀ।
ਹੁਣ ਤੈਨੂੰ
ਸਰ ਜੀ, ਲਾਈਟ ਆ ਗਈ, ਮੋਟਰ ਚੱਲ ਗਈ ਜੀ।
ਅੱਛਾ ਅੱਛਾ, ਕੋਈ ਨਾ, ਬਸ ਮੈਂ ਹੁਣ ਲੈਟ, ਹੁਣ ਤੇਰੀ ਕਲਾਸ ਹੋ ਗਈ ਖਤਮ।
ਬਸ ਜੀ।
ਹਾਂ, ਬਸ ਇਹ ਚਾਰ ਅੱਖਰ ਚਾਹੇ ਲਿਖ ਕੇ ਲੈ ਜਾ, ਚਾਹੇ ਦਿਮਾਗ 'ਚ ਪਾ ਕੇ ਲੈ ਜਾ। ਹੁਣ ਮੈਂ ਕੱਲ ਨੂੰ ਪਰਖਾਂਗਾ।
ਇਹ ਤਾਂ ਮੈਨੂੰ ਯਾਦ ਰਹਿਣਗੇ ਜੀ।
ਹਾਂ, ਕੱਲ ਨੂੰ ਪਰਖਾਂਗਾ ਵੀ ਦਿਮਾਗ ਤੇਰਾ ਕਿੰਨਾ ਕੁ ਤੇਜ਼ ਆ।
ਉਹ ਤੁਸੀਂ ਲਿਖ ਵੀ ਦਿਓ ਜੇ ਲਿਖਣੇ ਆ ਜੀ। ਆ ਲਓ।
ਨਾਲੇ ਉਹ ਬੰਤ ਵਾਲੀ ਕਹਾਣੀ ਅਹ, ਪੂਰੀ ਕਰਕੇ ਲਿਆਈ।
ਤੁਸੀਂ ਟੈਨਸ਼ਨ ਨਾ ਲਓ ਜੀ, ਬੰਤ ਨੂੰ ਤਾਂ ਮੈਂ ਜਾ ਕੇ ਪੁੱਛਾਂਗੀ ਵੀ ਤੂੰ ਕਰਨ ਕੀ ਗਿਆ ਉੱਥੇ।
ਕੀ ਕੀ ਲਿਖ ਕੇ ਦੇਵਾਂ?
ਹੈਂ?
ਲਿਖ ਕੇ ਦੇਵਾਂ?
ਔਰੇ ਲਿਖ ਦਿਓ ਜੀ।
ਉਹਨੂੰ ਤਾਂ ਮੈਂ ਚੰਗੀ ਤਰ੍ਹਾਂ ਸੜੀ ਦਊਂਗੀ, ਗਿਆ ਹੋਇਆ ਕਰਦਾ ਹੁਣ ਤੱਕ ਨਹੀਂ ਮੁੜਿਆ ਹੈਗਾ।
Do you
ਭਲਾ ਉੱਥੇ ਕੀ ਕਰਨ ਗਿਆ?
wanna
ਹੂੰ।
learn
ਅੱਛਾ ਜੀ।
Punjabi?
ਠੀਕ ਆ ਜੀ।
ਆ ਲੈ, ਧਿਆਨ ਨਾਲ ਦੇਖ ਲੈ, ਸਮਝ ਆ ਰਿਹਾ ਨਾ?
ਹਾਂ ਜੀ, ਮੈਂ ਪੁੱਛ ਲਾਂਗੀ ਫੋਨ ਤੇ ਜੇ ਨਾ ਆਈ ਸਮਝ।
ਬਸ ਬਸ, ਮੈਨੂੰ ਫੋਨ ਨਾ ਕਰੀ, ਮੈਂ ਪਹਿਲੇ ਹੀ ਬਿਜੀ ਹੁੰਨਾ ਬਹੁਤ।
ਸਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਬਸ ਦੁਪਹਿਰ ਨੂੰ ਨਾ ਆਈ ਕੱਲ ਤੇ।
ਅੱਛਾ ਜੀ।
ਹਾਂ, ਹੁਣ ਮੈਂ ਪਾਣੀ ਲਾ ਦਾਂ।